ਖਾਣ ਵਾਲੀ ਚੀਜ਼ ਚਾਹੇ ਸਮੋਸਾ ਹੋਵੇ ਜਾਂ ਬਰਗਰ ਤੇ ਜਾਂ ਘਰ ਬਣਾਏ ਪਕੌੜੇ, ਇੱਕ ਚੀਜ਼ ਸਭ ਦਾ ਹਿੱਸਾ ਜ਼ਰੂਰ ਹੀ ਹੁੰਦੀ ਹੈ, ਉਹ ਹੈ Tomato Ketchup. ਅੱਜ ਦੇ ਦਿਨ ਕੈਚਅਪ ਇੰਡਸਟਰੀ 35 ਬਿਲੀਅਨ ਡਾਲਰ ਦਾ ਰੈਵਨਿਊ ਹਰ ਸਾਲ ਕਰ ਰਹੀ ਹੈ। ਸੋ ਸਵਾਲ ਉੱਠਦਾ ਹੈ ਕਿ Factory 'ਚ ਕੈਚਅਪ ਨੂੰ ਬਣਾਇਆ ਕਿਵੇਂ ਜਾਂਦਾ ਹੈ? ਪ੍ਰੋਸੈਸ ਦੀ ਸ਼ੁਰੂਆਤ ਹੁੰਦੀ ਹੈ ਤਾਜ਼ੇ ਟਮਾਟਰਾਂ ਨੂੰ ਖੇਤਾਂ ਤੋਂ Factory ਤੱਕ ਪਹੁੰਚਣ ਨਾਲ। ਵੱਡੇ ਪੱਧਰ ਤੇ ਜਦ ਟਮਾਟਰਾਂ ਦੀ ਪੈਦਾਵਾਰ ਹੁੰਦੀ ਹੈ ਤਾਂ ਇਹ ਸਾਰਾ ਕੰਮ ਮਸ਼ੀਨਰੀ ਨਾਲ ਹੀ ਹੁੰਦਾ ਹੈ, ਜਿਹਦੇ 'ਚ ਟਮਾਟਰ ਤੋੜਨਾ, ਵੱਡੇ ਛੋਟੇ ਟਮਾਟਰ ਅਲੱਗ ਕਰਨਾ ਤੇ ਟਰੱਕ ਵਿੱਚ ਲੋਡ ਕਰਨਾ ਸ਼ਾਮਿਲ ਹੁੰਦਾ ਹੈ। Factory 'ਚ ਪਹੁੰਚਣ ਤੇ ਸਭ ਤੋਂ ਪਹਿਲਾਂ ਕੱਚੇ ਟਮਾਟਰ ਅਲੱਗ ਕਰ ਦਿੱਤੇ ਜਾਂਦੇ ਨੇ ਤੇ ਸਿਰਫ ਪੱਕੇ ਹੋਏ ਹੀ ਕੈਚਅਪ ਦੀ ਪ੍ਰੋਡਕਸ਼ਨ 'ਚ ਵਰਤੇ ਜਾਂਦੇ ਨੇ। ਇਸ ਤੋਂ ਬਾਅਦ ਟਮਾਟਰਾਂ ਨੂੰ ਚੰਗੀ ਤਰ੍ਹਾਂ ਵਾਸ਼ ਕੀਤਾ ਜਾਂਦਾ ਹੈ, ਜਿਹਦੇ ਨਾਲ ਮਿੱਟੀ ਤੇ ਅਸ਼ੁੱਧੀਆਂ ਸਾਫ਼ ਹੋ ਜਾਣ। ਫਿਰ ਇੰਡਸਟਰੀਅਲ ਗ੍ਰੇਡ ਦੀਆਂ ਮਸ਼ੀਨਾਂ ਦੀ ਵਰਤੋਂ ਨਾਲ ਇਹਨਾਂ ਨੂੰ ਛੋਟੇ ਹਿੱਸਿਆਂ 'ਚ ਕੁਚਲਿਆ ਜਾਂਦਾ ਹੈ। ਹੁਣ ਇਸ ਨੂੰ ਇੱਕ ਖਾਸ ਟੈਂਪਰੇਚਰ ਤੇ ਹੀਟ ਕੀਤਾ ਜਾਂਦਾ ਹੈ ਤਾਂ ਕਿ ਉੱਪਰ ਵਾਲੀ ਲੇਅਰ, ਜੋ ਘੁਲਣ ਵਾਲੀ ਨਹੀਂ ਹੁੰਦੀ, ਅੰਦਰ ਵਾਲੀ ਨਰਮ ਹਿੱਸੇ ਤੋਂ ਅਲੱਗ ਹੋ ਜਾਵੇ। ਕਈ ਜਗ੍ਹਾ ਇਸ ਕੰਮ ਲਈ ਸਟੀਮ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਟਮਾਟਰਾਂ ਦੇ ਇਸ ਘੋਲ ਨੂੰ ਸੈਂਟਰੀਫਿਊਗਲ ਸੈਪਰੇਟਰ ਨਾਮੀ ਮਸ਼ੀਨ ਵਿੱਚੋਂ ਕੱਢਿਆ ਜਾਂਦਾ ਹੈ, ਜਿਹਦੇ ਨਾਲ ਉੱਪਰ ਵਾਲੀ ਪਰਤ ਤੇ ਬੀਜ ਵੱਖ ਕਰ ਦਿੱਤੇ ਜਾਂਦੇ ਨੇ। ਇਸ ਸਟੈਪ ਤੋਂ ਬਾਅਦ ਟਮਾਟਰਾਂ ਦੀ ਪਿਊਰੀ ਇਕਸਾਰ ਤੇ ਮੁਲਾਇਮ ਹੋ ਜਾਂਦੀ ਹੈ। ਫਿਰ ਏਅਰ ਟਾਈਟ ਕੰਟੇਨਰਸ 'ਚ ਭਰ ਕੇ ਵੇਅਰ ਹਾਊਸ 'ਚ ਰੱਖ ਦਿੱਤੇ ਜਾਂਦੇ ਨੇ, ਜਿੱਥੇ ਟੈਂਪਰੇਚਰ ਨੂੰ ਕੰਟਰੋਲ ਕਰਕੇ ਲੰਬੇ ਸਮੇਂ ਲਈ ਵੀ ਰੱਖਿਆ ਜਾ ਸਕਦਾ ਹੈ ਤੇ ਲੋੜ ਦੇ ਅਕੋਰਡਿੰਗ ਇਹਨਾਂ ਨੂੰ Factory 'ਚ ਪਹੁੰਚਾਇਆ ਜਾਂਦਾ ਹੈ। Factory ਵਿੱਚ ਇਹਨਾਂ ਕੰਟੇਨਰਸ 'ਚੋਂ ਟਮਾਟਰ ਪਿਊਰੀ ਨੂੰ ਵੱਡੇ-ਵੱਡੇ ਕੰਟੇਨਰਸ 'ਚ ਭਰਿਆ ਜਾਂਦਾ ਹੈ, ਜਿਨ੍ਹਾਂ ਵਿੱਚ ਆਟੋਮੈਟਿਕ ਮਿਕਸਿੰਗ ਸ਼ਾਫਟਸ ਦੀ ਮਦਦ ਨਾਲ ਇਸ ਵਿੱਚ ਪਾਣੀ ਮਿਲਾਇਆ ਜਾਂਦਾ ਹੈ ਤੇ ਹੋਰ ਮੁਲਾਇਮ ਪੇਸਟ ਤਿਆਰ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹ ਪੇਸਟ ਪਾਈਪ ਸਿਸਟਮ ਰਾਹੀਂ ਕੈਚਅਪ ਕਿਚਨ ਵਿੱਚ ਪਹੁੰਚਦੀ ਹੈ, ਜਿੱਥੇ ਇਸ ਪਿਊਰੀ ਵਿੱਚ ਇੱਕ ਤੈਅ ਮਾਤਰਾ ਵਿੱਚ ਸਵੀਟਨਰਸ, ਜੋ ਕੈਚਅਪ ਨੂੰ ਮਿਠਾਸ ਦਿੰਦੇ ਨੇ, ਇਸ ਤੋਂ ਇਲਾਵਾ ਵਿਨੇਗਰ, ਨਮਕ, ਮਸਾਲੇ ਤੇ ਫਲੇਵਰ ਐਡ ਕੀਤੇ ਜਾਂਦੇ ਨੇ। ਇਹਨਾਂ ਵਿੱਚੋਂ ਨਮਕ ਤੇ ਮਸਾਲੇ ਕੈਚਅਪ ਨੂੰ ਪਕਾਉਣ ਦੇ ਪ੍ਰੋਸੈਸ ਵਿੱਚ ਸ਼ੁਰੂ ਵਿੱਚ ਹੀ ਪਾ ਦਿੱਤੇ ਜਾਂਦੇ ਨੇ, ਪਰ ਵਿਨੇਗਰ ਯਾਨੀ ਕਿ ਸਿਰਕਾ ਤੇ ਸਵੀਟਨਰ ਥੋੜਾ ਬਾਅਦ ਚੋਂ ਪਾਏ ਜਾਂਦੇ ਨੇ। ਇਸ ਦੇ ਨਾਲ ਹੀ ਥੋੜੀ ਮਾਤਰਾ ਵਿੱਚ ਲਸਣ ਤੇ ਪਿਆਜ਼ ਵੀ ਪੇਸਟ ਦੇ ਰੂਪ ਵਿੱਚ ਮਿਲਾਏ ਜਾਂਦੇ ਨੇ। ਇਸ ਸਾਰੇ ਮਿਕਸਚਰ ਨੂੰ 30 ਤੋਂ 45 ਮਿੰਟਾਂ ਲਈ ਪਕਾਇਆ ਜਾਂਦਾ ਹੈ ਤੇ ਇਸ ਪੂਰੇ ਟਾਈਮ ਵਿੱਚ ਡਰਮ ਵਿੱਚ ਲੱਗੇ ਬਲੇਡ ਇਸ ਮਿਕਸਚਰ ਨੂੰ ਘੁਮਾਉਂਦੇ ਰਹਿੰਦੇ ਨੇ, ਜਿਸ ਤੋਂ ਬਾਅਦ ਕੈਚਅਪ ਪੈਕੇਜਿੰਗ ਲਈ ਤਿਆਰ ਹੋ ਜਾਂਦੀ ਹੈ। ਹਾਈਨਜ਼ ਵਰਗੀਆਂ ਕੰਪਨੀਆਂ ਕੀ ਸਟੋਨ ਸ਼ੇਪ ਦੀਆਂ ਬੋਤਲਾਂ ਵਰਤਦੇ ਨੇ। ਇਸ ਤੋਂ ਇਲਾਵਾ ਟਰਾਂਸਪੇਰੈਂਟ ਬੋਟਲ ਦਾ ਹੀ ਇਸਤੇਮਾਲ ਹੁੰਦਾ ਹੈ ਤਾਂ ਕਿ ਕੈਚਅਪ ਦੇ ਫਰੈਸ਼ ਹੋਣ ਦਾ ਪਤਾ ਲੱਗ ਸਕੇ, ਕਿਉਂਕਿ ਅਗਰ ਕੈਚਅਪ ਦਾ ਕਲਰ ਜ਼ਿਆਦਾ ਡਾਰਕ ਜਾਂ ਬਰਾਊਨ ਦਿਖੇ ਤਾਂ ਇਹ ਐਕਸਪਾਇਰਡ ਜਾਂ ਖਰਾਬ ਹੋ ਸਕਦੀ ਹੈ। ਕੈਚਅਪ ਨੂੰ ਬੋਟਲਸ ਵਿੱਚ ਆਟੋਮੈਟਿਕ ਮਸ਼ੀਨਾਂ ਰਾਹੀਂ ਭਰਿਆ ਜਾਂਦਾ ਹੈ ਤੇ ਲੇਬਲ ਲਗਾ ਕੇ ਮਾਰਕੀਟ ਤੇ ਦੁਕਾਨਾਂ ਵਿੱਚ ਵਿਕਣ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।